ਖਾਰਾ ਜੀ, ਦੇਸ਼ ਦਾ ਕਾਨੂੰਨ ਬਦਲਿਆ ਗਿਆ, ਆਈਪੀਸੀ ਦੀ ਥਾਂ ਹੁਣ ਬੀਐਨਐਸ ਆ ਗਿਆ, ਇਸ ਦੇ ਨਾਲ ਕਿੰਨਾ ਕੁ ਫਰਕ ਪਏਗਾ ਤੇ ਬੀਐਨਐਸ ਸ਼ਬਦ ਹੈ ਜਿਹੜਾ ਉਹ ਕਿਉਂ ਵਰਤਿਆ ਗਿਆ?
ਜਿਹੜਾ ਲੱਗ ਰਿਹਾ ਥੋੜਾ ਬਹੁਤਾ ਵਿੱਚੋਂ ਦੇਖ ਕੇ ਕਿ ਪੁਲਿਸ ਨੂੰ ਪਾਵਰ ਜ਼ਿਆਦਾ ਦਿੱਤੀ ਗਈ, ਜਿਹਦਾ ਰਿਜ਼ਲਟ ਜਿਹੜਾ india 'ਚ ਬਹੁਤ ਹੀ ਮਾੜਾ ਆਉਣਾ ਹੈ, ਕਿਉਂਕਿ india 'ਚ ਤਾਂ ਅੱਗੇ ਪੁਲਿਸ ਕੰਟਰੋਲ 'ਚ ਨਹੀਂ, ਪੁਲਿਸ ਅੱਗੇ ਫੋਰਸੀਏਬਲ ਬਹੁਤ ਧੱਕੇ ਨਾਲ ਪਰਚੇ ਕਰ ਰਹੀ ਹੈ।
ਹੂੰ ਹੂੰ ਜੀ। ਖਾਰਾ ਸਾਹਿਬ, ਇੱਕ ਦੇਖਣ ਨੂੰ ਆਇਆ ਕਿ ਧਰਨਿਆਂ ਵਾਲਿਆਂ ਨੂੰ ਇਸ ਕਾਨੂੰਨ ਵਿੱਚ ਜਿਹੜੇ ਬਦਲਾਅ ਕੀਤੇ ਗਏ ਨੇ ਉਹ ਵੱਡਾ ਟਾਰਗੇਟ ਕੀਤਾ ਗਿਆ ਤੇ ਜਿਹੜਾ ਧਰਨਾ ਲਗਾਏਗਾ ਉਹਨਾਂ ਲਈ ਵੱਡੀਆਂ ਮੁਸ਼ਕਲਾਂ ਖੜੀਆਂ ਹੋਣ ਵਾਲੀਆਂ ਨੇ। ਉਹ ਕਿਹੜੀਆਂ ਮੁਸ਼ਕਲਾਂ ਨੇ ਤੇ ਇਸ ਵਿੱਚ ਹੁਣ ਜਿੱਥੇ ਉੱਚ ਅਧਿਕਾਰੀ ਪਹਿਲਾਂ ਆਰਡਰ ਕਰਦਾ ਸੀ ਤਾਂ ਹੁਣ ਦੱਸਿਆ ਜਾ ਰਿਹਾ ਕਿ ਨਿਚਲੇ ਲੈਵਲ ਦਾ ਹੀ ਅਧਿਕਾਰੀ ਕਾਰਵਾਈ ਕਰ ਸਕਦਾ ਮੌਕੇ ਤੇ, ਇਸ ਦਾ ਕਿੰਨਾ ਕੁ ਜਿਹੜਾ ਨੁਕਸਾਨ ਆ ਜਿਹੜਾ ਆਮ ਜਨਤਾ ਨੂੰ ਆਪਣੀ ਆਵਾਜ਼ ਬੁਲੰਦ ਕਰਨ ਦੇ ਲਈ ਜਿਹੜਾ ਚੱਕਣਾ ਪਵੇਗਾ?
ਪਹਿਲੀ ਗੱਲ ਇਹ ਹੈ ਕਿ ਜੇ ਆਪਾਂ ਕਹੀਏ ਇਹਦੇ ਬਦਲਣ ਦਾ ਕੋਈ ਫਾਇਦਾ ਹੋਇਆ ਹੈ, ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਅਸੀਂ ਸਾਰੇ ਹੀ ਉਸ ਦੇ ਵਿੱਚ ਕਸੂਤੇ ਫਸ ਚੁੱਕੇ ਹਾਂ।
ਹੂੰ
ਕਿ ਕੁਝ ਬੰਦੇ ਕਹਿੰਦੇ ਜੀ ਅੰਗਰੇਜ਼ਾਂ ਦਾ ਕਾਨੂੰਨ ਮਗਰੋਂ ਲਾਤਾ, ਤੇ ਅੰਗਰੇਜ਼ਾਂ ਨੇ ਤਾਂ ਫਿਰ ਰੇਲਵੇ ਲਾਈਨਾਂ ਪਾਈਆਂ ਚੁੱਕ ਕੇ ਥੱਲੇ ਮਾਰੋ, ਉਹਨਾਂ ਨੇ ਤਾਂ ਜਹਾਜ਼ ਵੀ ਉਹਨਾਂ ਦੇ ਬਣਾਏ ਹੋਏ ਨੇ, ਚੁੱਕ ਕੇ ਬਾਹਰ ਸੁੱਟ ਦਿਓ।
ਹੂੰ ਹੂੰ ਖਾਰਾ ਸਾਹਿਬ, ਜਿਵੇਂ ਦੇਖਿਆ ਗਿਆ ਸੀਗਾ ਕਿ ਸੀਏਏ ਦਾ ਵਿਰੋਧ ਹੋਇਆ ਸੀ, ਮਮਤਾ ਬੈਨਰਜੀ ਨੇ ਸਿੱਧਾ ਹੀ ਕਹਿ ਦਿੱਤਾ ਸੀ ਮੈਂ ਤਾਂ ਆਪਣੇ ਰਾਜ 'ਚ ਇਹ ਕਾਨੂੰਨ ਲਾਗੂ ਹੋਣ ਹੀ ਨਹੀਂ ਦੇਣਾ, ਤਾਂ ਕੀ ਹੁਣ ਮੌਜੂਦਾ ਸਰਕਾਰਾਂ ਨੂੰ ਇਸ ਦੇ ਲਈ ਆਵਾਜ਼ ਬੁਲੰਦ ਨਹੀਂ ਕਰਨੀ ਚਾਹੀਦੀ ਕਿ ਜਦੋਂ ਲੋਕਾਂ ਨੂੰ ਪੜ੍ਹਿਆ ਹੀ ਨਹੀਂ, ਨਵੀਂ ਭਰਤੀ ਹੋ ਰਹੀ ਆ, ਉਹਨਾਂ ਨੂੰ ਪ੍ਰੋਪਰ ਜਿਹੜਾ ਕਾਨੂੰਨ ਦੀ ਹਲੇ ਪੂਰੇ ਮਾਹਿਰ ਨੇ ਉਸ ਦੇ ਵਿੱਚ, ਤਾਂ ਅਜਿਹਾ ਇੱਕੋ ਲਖਤ ਕਿਵੇਂ ਥੋਪ ਦਿੱਤਾ ਜਦੋਂ ਕਿ ਉਹਨਾਂ ਨੂੰ ਕੁਝ ਸਮਾਂ ਵੀ ਦੇਣਾ ਚਾਹੀਦਾ ਸੀ? ਹੂੰ
ਕਾਂਗਰਸ, ਅਕਾਲੀ, ਆਪ ਸਾਰੇ ਸੁੱਤੇ ਹੋਏ, ਕੋਈ ਪਤਾ ਹੀ ਨਹੀਂ ਕਿ india ਦੇ ਅੰਦਰ ਕੀ ਹੋ ਰਿਹਾ, ਕੀ ਧੱਕਾ ਹੋ ਰਿਹਾ।
ਹੂੰ
ਜਾਂ ਤਾਂ ਵਿਕੇ ਨੇ ਬੰਦੇ, ਆਪਦੀ ਆਤਮਾ ਇਹਨਾਂ ਨੇ ਸਰੈਂਡਰ ਕੀਤੀ ਹੋਈ ਹੈ।
ਹੂੰ ਕਿ ਜਿਹੜਾ ਇਹ ਧਾਰਾਵਾਂ ਬਦਲੀਆਂ ਗਈਆਂ ਨੇ ਜਾਂ ਬੀਜੇਪੀ ਵੱਲੋਂ ਜੋ ਵੱਡਾ ਦਾਅਵਾ ਠੋਕਿਆ ਜਾ ਰਿਹਾ ਸੀ ਜਾਂ ਲੋਕਾਂ ਵਿੱਚ ਸਹਿਮ ਸੀ ਕਿ ਬੀਜੇਪੀ ਸਰਕਾਰ ਆਏਗੀ ਤਾਂ ਉਹ ਕਾਨੂੰਨ ਦੇਸ਼ ਦਾ ਬਦਲੇਗੀ, ਕੀ ਉਸ ਵੱਲ ਤਾਂ ਨਹੀਂ ਵਧ ਰਿਹਾ india ਕਿ ਹੁਣ ਦੇਸ਼ ਦਾ ਕਾਨੂੰਨ ਬਦਲਣ ਦਾ ਇਹ ਇੱਕ ਟਰਾਇਲ ਦੇ ਲੈ ਕੇ ਦੇਖਿਆ ਹੋਵੇ ਕਿ ਕੋਈ ਬੋਲਦਾ ਤਾਂ ਨਹੀਂ? ਤਾਂ ਦੇਸ਼ ਵਿੱਚ ਕਾਨੂੰਨ ਹੈ ਜਿਹੜੇ ਉਹ ਬਦਲੇ ਗਏ ਨੇ, ਆਈਪੀਸੀ ਥਾਂ ਹੁਣ ਬੀਐਨਐਸ ਧਾਰਾ ਵਰਤੀ ਜਾਣ ਲੱਗੀ ਹੈ। ਕਿਹੜੀਆਂ ਕਿਹੜੀਆਂ ਧਾਰਾਵਾਂ ਜਿਹੜੀਆਂ ਹੁਣ ਚੇਂਜ ਹੋਈਆਂ ਨੇ ਤੇ ਇਸ ਦਾ ਕਿੰਨਾ ਕੁ ਅਸਰ ਦੇਸ਼ ਵਿੱਚ ਦੇਖਣ ਨੂੰ ਮਿਲੇਗਾ ਤੇ ਲੋਕਾਂ ਨੂੰ ਕਿਸ ਨੂੰ ਇਸ ਦਾ ਫਾਇਦਾ ਹੋਏਗਾ ਤੇ ਕਿਸ ਨੂੰ ਨੁਕਸਾਨ ਹੋਏਗਾ, ਇਸ ਸੰਬੰਧੀ ਗੱਲਬਾਤ ਕਰਦੇ ਹਾਂ। ਸਾਡੇ ਨਾਲ ਫੋਨ ਕਾਲ ਤੇ ਨੇ ਐਡਵੋਕੇਟ ਹਰਪਾਲ ਸਿੰਘ ਖਾਰਾ ਜੀ। ਖਾਰਾ ਜੀ, ਦੇਸ਼ ਦਾ ਕਾਨੂੰਨ ਬਦਲਿਆ ਗਿਆ, ਆਈਪੀਸੀ ਦੀ ਥਾਂ ਹੁਣ ਬੀਐਨਐਸ ਆ ਗਿਆ, ਇਸ ਦੇ ਨਾਲ ਕਿੰਨਾ ਕੁ ਫਰਕ ਪਏਗਾ ਤੇ ਬੀਐਨਐਸ ਸ਼ਬਦ ਹੈ ਜਿਹੜਾ ਉਹ ਕਿਉਂ ਵਰਤਿਆ ਗਿਆ ਜੀ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਰ।
ਜੀ।
ਅੱਛਾ, ਦੂਸਰੀ ਪਹਿਲੀ ਗੱਲ ਇਹ ਹੈ ਕਿ ਜੇ ਆਪਾਂ ਕਹੀਏ ਇਹਦੇ ਬਦਲਣ ਦਾ ਕੋਈ ਫਾਇਦਾ ਹੋਇਆ ਹੈ, ਜਿੱਥੋਂ ਤੱਕ ਮੈਨੂੰ ਲੱਗਦਾ ਹੈ ਕਿ ਅਸੀਂ ਸਾਰੇ ਹੀ ਉਸ ਦੇ ਵਿੱਚ ਕਸੂਤੇ ਫਸ ਚੁੱਕੇ ਹਾਂ।
ਹੂੰ ਜੀ।
ਹੁਣ ਨਾ ਤਾਂ ਇੱਕ ਤਰੀਕ ਤੋਂ ਸ਼ੁਰੂ ਕਰਤਾ ਇਹਨੂੰ, ਨਾ ਤਾਂ ਪੁਲਿਸ ਨੂੰ law ਬਾਰੇ ਪਤਾ ਪਈ ਨੌਲੇਜ ਹੈ, ਨਾ ਐਡਵੋਕੇਟ ਨੂੰ, ਨਾ ਅਦਾਲਤ ਨੂੰ।
ਹੂੰ ਹੂੰ ਜੀ।
ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਉਸ ਦਾ ਬੈਨੀਫਿਟ ਕੀ ਹੈ? ਤਿੰਨ ਸੌ ਦੋ ਦੀ ਥਾਂ ਤੇ ਇੱਕ ਸੌ ਤਿੰਨ ਕਰਤੀ, ਹੋਰ ਜਿੰਨੀਆਂ ਧਾਰਾਂ ਨੇ ਉਹ ਚੇਂਜ ਕਰਕੇ ਉਹਨਾਂ ਨੂੰ ਧਾਰਾ ਦਾ ਹੋਰ ਨਾਂ ਦਿੱਤਾ ਗਿਆ।
ਹੂੰ ਹਾਂਜੀ
ਹੁਣ ਦਾ ਸਾਨੂੰ ਬੈਨੀਫਿਟ ਕੀ ਹੋਊਗਾ, ਤੁਸੀਂ ਦੱਸ ਦਿਓ ਮੈਨੂੰ।
ਜੀ।
ਕੋਈ ਬੈਨੀਫਿਟ ਨਹੀਂ, ਕੋਈ ਕੁਛ ਨਹੀਂ, ਹਰਾਸਮੈਂਟ ਹੈ।
ਜੀ।
ਤਿੰਨਾਂ ਬੰਦਿਆਂ ਨੂੰ ਹਰਾਸਮੈਂਟ ਹੈ, ਚਾਹੇ ਐਡਵੋਕੇਟ ਹੈ, ਚਾਹੇ ਪੁਲਿਸ ਹੈ, ਚਾਹੇ ਅਦਾਲਤ ਹੈ।
ਜੀ।
ਉਹਨੂੰ ਬਦਲਣ ਦੀ ਤੁਕ ਕੀ ਸੀ, ਮੈਨੂੰ ਤਾਂ ਅੱਜ ਤੱਕ ਨਹੀਂ ਸਮਝ ਆਈ। ਕੁਝ ਬੰਦੇ ਕਹਿੰਦੇ ਅਖਬਾਰਾਂ ਦੇ ਅੰਦਰ ਜੀ ਅੰਗਰੇਜ਼ਾਂ ਦਾ ਕਾਨੂੰਨ ਬਦਲਤਾ।
ਹੂੰ
ਯਾਰ ਇਹ ਇਹ ਕਿੱਧਰ ਦੀ ਗੱਲ ਹੈ?
ਹੂੰ
ਜੇ ਤੁਸੀਂ ਚੇਂਜ ਕਰਨਾ ਸੀ, ਅਮੈਂਡਮੈਂਟ ਕਰਨੀ ਹੈ ਕਿਸੇ ਸੈਕਸ਼ਨ ਦੇ ਵਿੱਚ, ਜਦੋਂ ਤੁਸੀਂ ਮਰਜ਼ੀ ਅਮੈਂਡਮੈਂਟ ਕਰਕੇ ਕੋਈ ਚੀਜ਼ ਐਡ ਕਰ ਸਕਦੇ ਹੋ। ਪਹਿਲਾਂ ਕਿਹੜੀਆਂ ਸੀਆਰਪੀਸੀ ਜਾਂ ਆਈਪੀਸੀ ਧਾਰਾ ਅਮੈਂਡ ਨਹੀਂ ਕੀਤੀਆਂ ਗਈਆਂ?
ਹੂੰ ਹੂੰ
ਜੇ ਪਹਿਲੀਆਂ ਕੀਤੀਆਂ ਗਈਆਂ ਸੀ ਤੇ ਹੁਣ ਵੀ ਹੋ ਜਾਣੀਆਂ ਸੀ।
ਹੂੰ
ਜਾਣ ਬੁੱਝ ਕੇ ਕੀਤਾ ਗਿਆ। ਬੜੀ ਪ੍ਰੋਬਲਮ ਮੈਨੂੰ ਲੱਗਦਾ ਮੈਕਸਿਮਮ ਕਈਆਂ ਲੋਕਾਂ ਨੂੰ ਤਾਂ ਇਹਨਾਂ ਪੁਰਾਣੀ ਜਿਹੜੀ ਆਈਪੀਸੀ ਸੀਆਰਪੀਸੀ ਹੈ, ਜਿਹੜਾ ਨਵਾਂ ਨਾਂ ਦਿੱਤਾ ਹੈ, ਉਹ ਨਾਂ ਹੀ ਨਹੀਂ ਲੈਣਾ ਆਉਂਦਾ।
ਹੂੰ
ਹੁਣ ਤੁਸੀਂ ਦੂਜੀ ਗੱਲ, ਪੰਜਾਹ ਸਾਲ ਤੋਂ ਉੱਪਰ ਜਿਹੜੇ ਵਕੀਲਾਂ ਨੂੰ ਪੱਚੀ ਜਾਂ ਤੀਹ ਸਾਲ ਜਾਂ ਚਾਲੀ ਸਾਲ ਪ੍ਰੈਕਟਿਸ ਕਰਦਿਆਂ ਨੂੰ ਹੋ ਗਏ, ਉਹ ਦੁਬਾਰਾ ਉਹ ਦੁਬਾਰਾ ਕਿਵੇਂ ਉਹਨੂੰ ਰੀਡ ਕਰਨਗੇ?
ਹੂੰ ਜੀ।
ਦੁਬਾਰਾ ਕਿੰਨੀ ਮੇਜਰ ਪ੍ਰੋਬਲਮ ਆਊਗੀ? ਤਿੰਨ ਸੌ ਦੋ ਦੀ ਥਾਂ ਤੇ ਇੱਕ ਸੌ ਤਿੰਨ ਕਰਤੀ, ਡੈਫੀਨੇਸ਼ਨ ਉਹੀ ਰਹਿ ਗਈ, ਵਿੱਚੋਂ ਫੇਰ ਚੇਂਜ ਕਰਤਾ, ਉਹਨਾਂ ਦਾ ਬੈਨੀਫਿਟ ਕੀ ਹੈ?
ਹੂੰ ਜੀ। ਇੱਕ
ਤੁਸੀਂ ਕਿਸੇ ਕੇਸ ਦੇ ਵਿੱਚ, ਕਿਸੇ ਸੈਕਸ਼ਨ ਦੇ ਵਿੱਚ ਸਜ਼ਾ ਵਧਾਉਣੀ ਹੈ, ਉਹਨੂੰ ਐਡ ਕਰ ਦਿਓ। ਸੋ ਇਹਨੂੰ ਚੇਂਜ ਕਰਨਾ ਬਹੁਤ ਧੱਕਾ ਹੋਇਆ ਮੇਰੇ ਦੇਖਣ ਦੇ ਅੰਦਰ, ਸਾਰੇ india ਦੇ ਅੰਦਰ।
ਜੀ ਇੱਕ ਇੱਕ ਜੀ ਖਾਰਾ ਸਾਹਿਬ, ਇੱਕ ਦੇਖਣ ਨੂੰ ਆਇਆ ਕਿ ਧਰਨਿਆਂ ਵਾਲਿਆਂ ਨੂੰ ਇਸ ਕਾਨੂੰਨ ਵਿੱਚ ਜਿਹੜੇ ਬਦਲਾਅ ਕੀਤੇ ਗਏ ਨੇ ਉਹ ਵੱਡਾ ਟਾਰਗੇਟ ਕੀਤਾ ਗਿਆ ਤੇ ਜਿਹੜਾ ਧਰਨਾ ਲਗਾਏਗਾ ਉਹਨਾਂ ਲਈ ਵੱਡੀਆਂ ਮੁਸ਼ਕਲਾਂ ਖੜੀਆਂ ਹੋਣ ਵਾਲੀਆਂ ਨੇ। ਉਹ ਕਿਹੜੀਆਂ ਮੁਸ਼ਕਲਾਂ ਨੇ? ਤੇ ਇਸ ਵਿੱਚ ਹੁਣ ਜਿੱਥੇ ਉੱਚ ਅਧਿਕਾਰੀ ਪਹਿਲਾਂ ਆਰਡਰ ਕਰਦਾ ਸੀ ਤਾਂ ਹੁਣ ਦੱਸਿਆ ਜਾ ਰਿਹਾ ਕਿ ਨਿਚਲੇ ਲੈਵਲ ਦਾ ਹੀ ਅਧਿਕਾਰੀ ਕਾਰਵਾਈ ਕਰ ਸਕਦਾ ਮੌਕੇ ਤੇ। ਇਸ ਦਾ ਕਿੰਨਾ ਕੁ ਜਿਹੜਾ ਨੁਕਸਾਨ ਆ ਜਿਹੜਾ ਆਮ ਜਨਤਾ ਨੂੰ ਆਪਣੀ ਆਵਾਜ਼ ਬੁਲੰਦ ਕਰਨ ਦੇ ਲਈ ਜਿਹੜਾ ਚੱਕਣਾ ਪਵੇਗਾ?
ਦੇਖੋ, ਪਹਿਲੀ ਗੱਲ ਤਾਂ ਜੇ ਕਿਸੇ ਨੇ ਸਾਰਾ ਲਾ ਸਟੱਡੀ ਨਹੀਂ ਕੀਤਾ ਹੈ।
ਜੀ।
ਦੂਸਰਾ ਜਿਹੜਾ ਲੱਗ ਰਿਹਾ ਥੋੜਾ ਬਹੁਤਾ ਵਿੱਚੋਂ ਦੇਖ ਕੇ ਕਿ ਪੁਲਿਸ ਨੂੰ ਪਾਵਰ ਜ਼ਿਆਦਾ ਦਿੱਤੀ ਗਈ ਹੈ, ਜਿਹਦਾ ਰਿਜ਼ਲਟ ਜਿਹੜਾ india 'ਚ ਬਹੁਤ ਹੀ ਮਾੜਾ ਆਉਣਾ ਹੈ, ਕਿਉਂਕਿ india 'ਚ ਅੱਗੇ ਪੁਲਿਸ ਕੰਟਰੋਲ 'ਚ ਨਹੀਂ, ਪੁਲਿਸ ਅੱਗੇ ਫੋਰਸੀਏਬਲ ਬਹੁਤ ਧੱਕੇ ਨਾਲ ਪਰਚੇ ਕਰ ਰਹੀ ਹੈ।
ਹੂੰ ਹੂੰ ਜੀ।
ਹੁਣ ਆਪਾਂ ਉਹਨਾਂ ਨੂੰ ਜੇ ਰਿਮਾਂਡ ਹੀ ਤਿੰਨ ਤਿੰਨ ਮਹੀਨੇ ਦੇ ਦੇਤੇ ਉਹਨਾਂ ਦੇ ਹੱਥ 'ਚ, ਤੇ ਫਿਰ ਤਾਂ ਬੰਦਾ ਜੋ ਮਰਜ਼ੀ ਟਾਰਚਰ ਕੀਤੀ ਜਾਣ ਉਹ।
ਹੂੰ
ਸੋ ਕਿਤੇ ਨਾ ਕਿਤੇ ਜਾ ਕੇ india ਦੇ ਅੰਦਰ ਪੁਲਿਸ ਨੂੰ ਪਾਵਰ ਜ਼ਿਆਦਾ ਦਿੱਤੀ ਗਈ ਹੈ, ਇਹਦਾ ਸਾਨੂੰ ਨੁਕਸਾਨ ਹੋਣਾ ਹੈ, ਇਹਦਾ ਫਾਇਦਾ ਕੁਝ ਵੀ ਨਹੀਂ ਹੋਣਾ ਜੋ ਐਕਟ।
ਜੀ।
ਇਹ ਦੂਸਰੀ ਗੱਲ ਮੈਂ ਤੁਹਾਨੂੰ ਦੱਸਦਾ, ਪਹਿਲੀ ਵਾਰ ਦੇਖਿਆ ਪੰਜਾਬ ਦਾ ਸੌਂ ਜਾਣਾ।
ਹੂੰ
ਅੱਜ ਤੀਕਰ ਜਦੋਂ ਵੀ ਕਿਤੇ ਗਲਤ ਕਾਨੂੰਨ ਬਣੇ ਨੇ, ਸਭ ਤੋਂ ਪਹਿਲਾਂ ਪੰਜਾਬ ਬੋਲਦਾ ਸੀ।
ਹੂੰ
ਇਸ ਵਾਰ ਵੈਸਟ ਬੰਗਾਲ ਬੋਲਿਆ, ਜਾਂ ਮੈਨੂੰ ਪਤਾ ਲੱਗਿਆ ਯੂਪੀ ਵੀ ਬੋਲਣ ਲੱਗ ਗਿਆ, ਪਰ ਪਤਾ ਨਹੀਂ ਕਾਰਨ ਕੀ ਹੈ ਪੰਜਾਬ ਕਿਉਂ ਦੱਬ ਗਿਆ।
ਹੂੰ ਹੂੰ ਹੂੰ
ਪੰਜਾਬ ਦੇ ਮੁੱਖ ਮੰਤਰੀ ਦਾ ਸਭ ਤੋਂ ਪਹਿਲਾਂ ਫਰਜ਼ ਬਣਦਾ ਸੀ ਲਿਖ ਕੇ ਦੇਣਾ।
ਹੂੰ
ਜਦ ਤੱਕ ਤੁਸੀਂ ਇਸ ਦੀ ਸਟੱਡੀ ਨਹੀਂ ਕਰਾਉਂਦੇ ਅਦਾਲਤਾਂ ਦੇ ਅੰਦਰ, ਜਦ ਤੱਕ ਤੁਸੀਂ ਪੁਲਿਸ ਨੂੰ ਇਹਨਾਂ ਬਾਰੇ ਨਹੀਂ ਦੱਸਦੇ, ਕੱਲ ਲੋਕਾਂ ਨੂੰ ਇਹਨਾਂ ਬਾਰੇ ਜਾਣਕਾਰੀ ਨਹੀਂ ਹੁੰਦੀ, ਤੁਸੀਂ ਤਾਂ ਫੋਰਸੀਏਬਲ ਸਾਡੇ ਤੇ ਕਾਨੂੰਨ ਥੋਪ ਦਿੱਤੇ ਗਏ ਨੇ, ਇਹਦਾ ਕੋਈ ਵਧੀਆ ਰਿਜ਼ਲਟ ਨਹੀਂ ਆਉਣਾ, ਬਹੁਤ ਗਲਤ ਹੋਇਆ ਹੈ।
ਹੂੰ ਹੂੰ ਜੀ। ਖਾਰਾ ਸਾਹਿਬ ਜਿਵੇਂ ਜੀ ਖਾਰਾ ਸਾਹਿਬ, ਜਿਵੇਂ ਦੇਖਿਆ ਗਿਆ ਸੀਗਾ ਕਿ ਸੀਏਏ ਦਾ ਵਿਰੋਧ ਹੋਇਆ ਸੀ, ਮਮਤਾ ਬੈਨਰਜੀ ਨੇ ਸਿੱਧਾ ਹੀ ਕਹਿ ਦਿੱਤਾ ਸੀ ਮੈਂ ਤਾਂ ਆਪਣੇ ਰਾਜ 'ਚ ਇਹ ਕਾਨੂੰਨ ਲਾਗੂ ਹੋਣ ਹੀ ਨਹੀਂ ਦੇਣਾ। ਤਾਂ ਕੀ ਹੁਣ ਮੌਜੂਦਾ ਸਰਕਾਰਾਂ ਨੂੰ ਇਸ ਦੇ ਲਈ ਆਵਾਜ਼ ਬੁਲੰਦ ਨਹੀਂ ਕਰਨੀ ਚਾਹੀਦੀ ਕਿ ਜਦੋਂ ਲੋਕਾਂ ਨੂੰ ਪੜ੍ਹਿਆ ਹੀ ਨਹੀਂ, ਨਵੀਂ ਭਰਤੀ ਹੋ ਰਹੀ ਆ, ਉਹਨਾਂ ਨੂੰ ਪ੍ਰੋਪਰ ਜਿਹੜਾ ਕਾਨੂੰਨ ਦੀ ਹਲੇ ਪੂਰੇ ਮਾਹਿਰ ਨੇ ਉਸ ਦੇ ਵਿੱਚ, ਤਾਂ ਅਜਿਹਾ ਇੱਕੋ ਲਖਤ ਕਿਵੇਂ ਥੋਪ ਦਿੱਤਾ ਜਦੋਂ ਕਿ ਉਹਨਾਂ ਨੂੰ ਕੁਝ ਸਮਾਂ ਵੀ ਦੇਣਾ ਚਾਹੀਦਾ ਸੀ?
ਹਾਂਜੀ,
ਜੀ।
ਸਮਾਂ ਦੇਣਾ ਚਾਹੀਦਾ ਸੀ, ਨੰਬਰ ਇੱਕ। ਨੰਬਰ ਦੋ ਤੇ ਪਤਾ ਨਹੀਂ ਸਾਡੇ ਤੁਸੀਂ ਜਿੰਨੇ ਪੋਲੀਟੀਕਲ ਪਾਰਟੀਆਂ ਆਪਾਂ ਪੰਜਾਬ ਤੋਂ ਸ਼ੁਰੂ ਕਰ ਲਈਏ, ਕਾਂਗਰਸ, ਅਕਾਲੀ, ਆਪ ਸਾਰੇ ਸੁੱਤੇ ਹੋਏ, ਕੋਈ ਪਤਾ ਹੀ ਨਹੀਂ ਕਿ india ਦੇ ਅੰਦਰ ਕੀ ਹੋ ਰਿਹਾ, ਕੀ ਧੱਕਾ ਹੋ ਰਿਹਾ।
ਹੂੰ ਹੂੰ
ਜਾਂ ਤਾਂ ਵਿਕੇ ਨੇ ਬੰਦੇ, ਆਪਦੀ ਆਤਮਾ ਇਹਨਾਂ ਨੇ ਸਰੈਂਡਰ ਕੀਤੀ ਹੋਈ ਹੈ।
ਹੂੰ ਹੂੰ
ਇੱਕ ਸਿੰਗਲ ਲਫ਼ਜ਼ ਸਾਡੇ ਮੁੱਖ ਮੰਤਰੀ ਨਹੀਂ ਬੋਲਿਆ ਤੇ ਦੂਜੀਆਂ ਪਾਰਟੀਆਂ ਨੇ ਨਹੀਂ ਬੋਲਿਆ।
ਹੂੰ
ਹੁਣ ਕਾਰਨ ਕੀ ਹੈ, ਕੀ ਮਜਬੂਰੀ ਹੈ ਸਾਨੂੰ, ਤੇ ਕੀ ਉਹ ਮਮਤਾ ਬੈਨਰਜੀ ਦੇ ਵਿੱਚ ਉਹਦਾ ਦਿਲ ਹੈ ਜਿਹੜਾ ਸ਼ੇਰ ਵਾਲਾ ਹੈ, ਜਿਹੜੀ ਉਹ ਲੇਡੀ ਗੱਜ ਕੇ ਬੋਲ ਰਹੀ ਹੈ, ਉਹ ਕਿਉਂ ਵਧੀਆ ਬੋਲ ਰਹੀ ਹੈ, ਕਿਉਂ ਇਸ ਚੀਜ਼ ਦਾ ਵਿਰੋਧ ਕਰ ਰਹੀ ਹੈ, ਤੇ ਇਹ ਕਿਉਂ ਨਹੀਂ ਬੋਲ ਰਹੇ?
ਹੂੰ ਹੂੰ
ਸੋ ਪੰਜਾਬ ਦੇ ਅੰਦਰ ਮੇਰੀ ਤਾਂ ਵਕੀਲ ਜਿਹੜੇ ਸਾਹਿਬਾਨ ਨੇ, ਐਡਵੋਕੇਟ ਨੇ ਹਰ ਥਾਂ ਥਾਂ ਤੇ, ਤਾਂ ਮੇਰੀ ਤਾਂ ਉਹਨਾਂ ਨੂੰ ਬੇਨਤੀ ਹੈ ਆਪਾਂ ਨੂੰ ਇਸ ਮੁੱਦੇ ਤੇ ਬੋਲਣਾ ਚਾਹੀਦਾ ਹੈ।
ਹੂੰ ਜੀ।
ਇਹਦਾ ਇਹਦਾ ਬੈਨੀਫਿਟ ਮੈਨੂੰ ਤਾਂ ਇਹ ਨਹੀਂ ਪਤਾ ਲੱਗਿਆ ਬੈਨੀਫਿਟ ਕੀ। ਕੁਝ ਬੰਦੇ ਕਹਿੰਦੇ ਜੀ ਅੰਗਰੇਜ਼ਾਂ ਦਾ ਕਾਨੂੰਨ ਮਗਰੋਂ ਲਾਤਾ, ਤੇ ਅੰਗਰੇਜ਼ਾਂ ਨੇ ਤਾਂ ਫਿਰ ਰੇਲਵੇ ਲਾਈਨਾਂ ਪਾਈਆਂ ਚੁੱਕ ਕੇ ਥੱਲੇ ਮਾਰੋ, ਉਹਨਾਂ ਨੇ ਤਾਂ ਜਹਾਜ਼ ਵੀ ਉਹਨਾਂ ਦੇ ਬਣਾਏ ਹੋਏ ਨੇ, ਚੁੱਕ ਕੇ ਬਾਹਰ ਸੁੱਟ ਦਿਓ।
ਹੂੰ ਹੂੰ ਹੂੰ
ਇਹ ਗੱਲਾਂ ਨਹੀਂ ਹੁੰਦੀਆਂ ਹੁੰਦੀਆਂ। ਗੱਲ ਇਹਦੇ ਮਗਰ ਬੜੀ ਵੱਡੀ ਯੋਜਨਾ ਹੈ, ਲੋਕਾਂ ਨੂੰ ਮੇਰੇ ਦੇਖਣ 'ਚ ਪੁਲਿਸ ਰਾਜ ਦੇ ਥੱਲੇ ਲਿਆਉਣਾ।
ਹੂੰ ਹੂੰ
ਉਹਦਾ ਜਿਹੜਾ ਰਿਜ਼ਲਟ ਹੈ, ਦੇਖੋ ਜੇ ਸਾਰੇ ਲਾ ਦਾ ਅੱਗੇ ਪਤਾ ਲੱਗੇਗਾ ਛੇ ਮਹੀਨੇ ਸਾਲ ਦੇ ਬਾਅਦ, ਫਿਰ ਇੱਕ ਵਾਰੀ ਅਸੀਂ ਸਾਡੇ ਹੱਥੋਂ ਨਿਕਲ ਗਿਆ, ਫਿਰ ਅਸੀਂ ਪਛਤਾਉਂਦੇ ਮਰ ਜਾਣਾ।
ਹੂੰ
ਸੋ ਸਾਡੇ ਲੀਡਰਾਂ ਨੂੰ ਬੋਲਣਾ ਚਾਹੀਦਾ, ਸਾਡੇ ਐਡਵੋਕੇਟ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ। ਅੱਜ ਟਾਈਮ ਹੈ, ਇਹਦਾ ਕੋਈ ਬੈਨੀਫਿਟ ਨਹੀਂ।
ਹੂੰ
ਮੈਂ ਤਾਂ ਇਹ ਨਹੀਂ ਸਮਝ ਆਉਂਦੀ ਇਹਨੇ ਪਬਲਿਕ ਨੂੰ ਇਹਦਾ ਬੈਨੀਫਿਟ ਕੀ ਮਿਲੇਗਾ ਯਾਰ।
ਜੀ।
ਜੇ ਤਿੰਨ ਸੌ ਦੋ ਦੀ ਥਾਂ ਤੇ ਇੱਕ ਸੌ ਤਿੰਨ ਕਰਤੀ ਤੇ ਪਬਲਿਕ ਨੂੰ ਵੀ ਕੀ ਬੈਨੀਫਿਟ ਹੈ? ਜੇ ਰਿਮਾਂਡ ਤਿੰਨ ਮਹੀਨੇ ਦਾ ਵਧਾ ਦਿੱਤਾ ਗਿਆ, ਉਹਦਾ ਨੁਕਸਾਨ ਕਿੰਨਾ ਹੈ ਤੇ ਪੁਲਿਸ ਦੇ ਹੱਥ ਪਾਵਰ ਕਿੰਨੀ ਆ ਗਈ ਉਸ ਦੀ।
ਜੀ। ਹੂੰ
ਸੋ ਇਹ ਬੇਤੁਕੀ ਗੱਲ ਹੈ, ਜਾਣਬੁੱਝ ਕੇ ਕੀਤਾ ਗਿਆ। ਇਹਦਾ ਜਿਹੜਾ ਮਕਸਦ ਹੈ ਹਿੰਦੁਸਤਾਨ ਦੀ ਹਕੂਮਤ ਦਾ ਬਹੁਤ ਹੋਰ ਹੈ, ਜਿਹੜਾ ਸਾਨੂੰ ਬਾਅਦ ਜਾ ਕੇ ਪਤਾ ਲੱਗਾ।
ਹੂੰ ਜੀ। ਖਾਰਾ ਸਾਹਿਬ, ਇੱਕ ਹੋਰ ਦੇਖਣ ਨੂੰ ਆਇਆ ਕਿ ਜੋ ਆਈ ਪੀ ਸੀ ਦੋ ਸੌ ਪਚਾਨਵੇਂ ਦੀ ਧਾਰਾ ਸੀਗੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਲਈ, ਉਹਦੇ ਵਿੱਚ ਵੀ ਬਦਲਾਅ ਕਰ ਦਿੱਤਾ ਗਿਆ, ਉੱਥੇ ਦੋ ਸੌ ਸਤਾਨਵੇਂ ਲਿਆ ਦਿੱਤਾ ਗਿਆ। ਕੀ ਇਸ ਨਾਲ ਹੁਣ ਲੋਕਾਂ ਤੇ ਡਰ ਪੈਦਾ ਹੋਏਗਾ? ਕੀ ਕਾਨੂੰਨ ਬਦਲਣ ਨਾਲ ਹੁਣ ਲੋਕ ਸਮਝ ਜਾਣ ਕਿ ਕਿ ਅਸੀਂ ਗਲਤੀ ਨਹੀਂ ਕਰਨੀ, ਜਾਂ ਅਸੀਂ ਅਕਸਰ ਸੁਣਦੇ ਹਾਂ ਕਿ ਤਾਰੀਖ ਤੇ ਤਾਰੀਖ ਦਿੱਤੀ ਜਾ ਰਹੀ ਹੈ, ਕੀ ਹੁਣ ਇਨਸਾਫ ਲੋਕਾਂ ਨੂੰ ਜਲਦੀ ਮਿਲ ਸਕਦਾ ਕਾਨੂੰਨ ਬਦਲਣ ਨਾਲ?
ਉਹ ਨਹੀਂ ਜੀ, ਉਹ ਤਾਂ ਉਹ ਤਾਂ ਜੇ ਤੁਸੀਂ ਉਹਨੂੰ ਸ਼ਾਰਟ ਕਰਨਾ ਸੀ ਤਿੰਨ ਸਾਲ ਚ ਕਰਨਾ, ਦੋ ਸਾਲ ਚ ਕਰਨਾ, ਕਿਤੇ ਵੀ ਆਪਾਂ ਅਮੈਂਡਮੈਂਟ ਕਰਕੇ ਸੈਕਸ਼ਨ ਇੱਕ ਐਡ ਕਰ ਦਿੰਦੇ ਉਹਦੇ ਵਿੱਚ ਕਿ ਵਿਦਇਨ ਥ੍ਰੀ ਇਅਰ ਜਾਂ ਟੂ ਇਅਰ ਆਪਾਂ ਕੰਪਲੀਟ ਹੋਊਗਾ, ਸੀਆਰਪੀਸੀ ਕਿਤੇ ਪ੍ਰੋਵੀਜ਼ਨ ਮੈਂਸ਼ਨ ਕਰ ਦਿੰਦੇ ਹੋ, ਪਰ ਅਜਿਹਾ ਨਹੀਂ ਕੀਤਾ ਉਹਨਾਂ ਨੇ।
ਹੂੰ ਜੀ। ਹੂੰ
ਬਾਕੀ ਦੋ ਸੌ ਪਚਾਨਵੇਂ ਦੀ ਦੋ ਸੌ ਸਤਾਨਵੇਂ ਸਜ਼ਾ ਤਾਂ ਉਹੀ ਹੈ।
ਹੂੰ
ਜੋ ਸਾਡੀ ਡਿਮਾਂਡ ਸੀ ਉਹ ਸੀ ਲਾਈਫ ਇੰਪ੍ਰਿਜ਼ਨਮੈਂਟ ਜਾਂ ਫਾਂਸੀ।
ਹੂੰ।
ਉਹਦੇ ਬਾਰੇ ਕੀ ਹੋਇਆ? ਕੁਝ ਵੀ ਨਹੀਂ ਹੋਇਆ।
ਹੂੰ।
ਦੂਜਾ ਸਜ਼ਾ ਦਾ ਕੀ ਫਰਕ ਪਿਆ? ਜਿਹੜੀ ਸਜ਼ਾ ਸੀ ਉਹ ਜਦੋਂ ਮਰਜ਼ੀ ਅਸੀਂ ਐਡ ਕਰ ਸਕਦੇ ਹਾਂ, ਪਰ ਇਹਨਾਂ ਨਵੇਂ ਐਕਟ ਨੂੰ ਬਣਾਉਣ ਦਾ ਬੈਨੀਫਿਟ ਕੀ ਹੈ?
ਹੂੰ। ਹੂੰ।
ਕਿਸੇ ਬੰਦੇ ਨੂੰ ਇਸ ਕੁਐਸਚਨ ਦਾ ਆਨਸਰ ਨਹੀਂ ਹੋ।
ਹੂੰ।
ਕੁਝ ਕਹਿੰਦੇ ਨੇ ਜੀ ਕਿ ਛੇਤੀ ਨਿਬੜ ਜਾਣਗੇ, ਉਹ ਤਾਂ ਇੱਕ ਸੈਕਸ਼ਨ ਐਡ ਹੋ ਜਾਣਾ ਸੀਆਰਪੀਸੀ ਦੇ ਅੰਦਰ, ਉਹਦੀ ਕੀ ਲੋੜ ਸੀ?
ਹੂੰ।
ਮਕਸਦ ਹੋਰ ਹੈ, ਪੁਲਿਸ ਨੂੰ ਜਿਹੜਾ ਉਹ ਜ਼ਿਆਦੀਆਂ ਪਾਵਰਾਂ ਦੇਣੀਆਂ ਨੇ।
ਹੂੰ।
india ਦੇ ਅੰਦਰ ਅਸੀਂ ਇੱਕ ਤਰੀਕੇ ਨਾਲ ਡਿਕਟੇਟਰਸ਼ਿਪ ਵੱਲ ਵੱਧ ਰਹੇ ਹਾਂ ਤੇ ਬੜੇ ਢੰਗ ਨਾਲ ਵੱਧ ਰਹੇ ਹਾਂ।
ਹੂੰ। ਹੂੰ।
ਤੇ ਦੂਸਰੀ ਗੱਲ ਜਿਹੜੀ ਮੇਨ ਹੈ, ਐਡਵੋਕੇਟ ਅਦਾਲਤ ਜਾਂ ਜਾਂ ਪੁਲਿਸ ਆਪਾਂ ਕੀ ਕਵਾਂਗੇ, ਕਿਵੇਂ ਸਟੱਡੀ ਕਰਨਗੇ? ਪੰਜਾਹ ਪਚਵੰਜਾ ਸਾਲ ਦਾ ਵਕੀਲ ਜਾਂ ਸੱਠ ਸਾਲ ਦਾ ਵਕੀਲ ਦੁਬਾਰਾ ਸਟੱਡੀ ਕਰਕੇ ਕਿਵੇਂ ਕਰੇਗਾ ਉਹ?
ਹੂੰ।
ਸੋ ਇੱਕ ਬੜੀ ਘਿਨਾਉਣੀ ਹਰਕਤ ਹੈ। ਜੇ ਇਹਨੂੰ ਲਾਗੂ ਵੀ ਕਰਨਾ ਸੀ ਤਾਂ ਇਹਨੂੰ ਬੜੇ ਵੱਡੇ ਪੱਧਰ ਤੇ ਇਹਨੂੰ ਇੱਕ ਸਟੱਡੀ ਕਰਾਉਣੀ ਸੀ, ਇਹਦੇ ਬੈਨੀਫਿਟ ਦੱਸਣੇ ਸੀ, ਇਹਦਾ ਸਾਰਾ ਕੁਝ ਦੱਸਣਾ ਸੀ, ਪਰ ਉਹ ਨਹੀਂ ਦੱਸਿਆ ਗਿਆ, ਯਕਦਮ ਥੋਪੇ ਗਏ ਨੇ ਤੇ ਕੁਝ ਜਿਹੜੇ ਆਗੂ ਉਹ ਵਿਕੇ ਹੁੰਦੇ ਨੇ ਜਿਹੜੇ ਇਹਨਾਂ ਦੀ ਫੇਵਰ 'ਚ ਗਏ ਨੇ।
ਜੀ। ਜੀ ਖਾਰਾ ਸਾਹਿਬ, ਮੇਰਾ ਲਾਸਟ ਸਵਾਲ ਹੈ ਕਿ ਜਿਹੜਾ ਇਹ ਧਾਰਾਵਾਂ ਬਦਲੀਆਂ ਗਈਆਂ ਨੇ ਜਾਂ ਬੀਜੇਪੀ ਵੱਲੋਂ ਜੋ ਵੱਡਾ ਦਾਅਵਾ ਠੋਕਿਆ ਜਾ ਰਿਹਾ ਸੀ ਜਾਂ ਲੋਕਾਂ ਵਿੱਚ ਸਹਿਮ ਸੀ ਕਿ ਬੀਜੇਪੀ ਸਰਕਾਰ ਆਏਗੀ ਤਾਂ ਉਹ ਕਾਨੂੰਨ ਦੇਸ਼ ਦਾ ਬਦਲੇਗੀ, ਕੀ ਉਸ ਵੱਲ ਤਾਂ ਨਹੀਂ ਵਧ ਰਿਹਾ india ਕਿ ਹੁਣ ਦੇਸ਼ ਦਾ ਕਾਨੂੰਨ ਬਦਲਣ ਦਾ ਇਹ ਇੱਕ ਟਰਾਇਲ ਦੇ ਲੈ ਕੇ ਦੇਖਿਆ ਹੋਵੇ ਕਿ ਕੋਈ ਬੋਲਦਾ ਤਾਂ ਨਹੀਂ ਜਾਂ ਕੋਈ ਹੋਰ ਜਿਹੜਾ ਵੱਡਾ ਕਦਮ ਆ ਜਿਹੜਾ ਉਹ ਕੇਂਦਰ ਸਰਕਾਰ ਚੁੱਕ ਸਕਦੀ ਆਉਣ ਵਾਲੇ ਸਮੇਂ 'ਚ?
ਦੇਖੋ, ਇਹਦਾ ਰਿਜ਼ਲਟ ਤਾਂ ਮਾੜਾ ਹੀ ਹੈ।
ਹੂੰ।
ਜੇ ਤੁਸੀਂ ਇੰਨੀ ਡਿਕਟੇਟਰਸ਼ਿਪ ਕਰਾਓਗੇ, ਤੁਸੀਂ ਚੁੱਪ ਕਰਕੇ ਸੌਂ ਜਾਓਗੇ।
ਹੂੰ।
ਜਦੋਂ ਹਿੰਦੁਸਤਾਨ ਦੇ ਅੰਦਰ ਵੱਧ ਤੋਂ ਵੱਧ ਗੋਲੀ ਚੱਲਦੀ ਸੀ, ਲੋਕਾਂ ਨੂੰ ਫਾਂਸੀ ਚੜ੍ਹਦੇ ਸੀ, ਤਾਂ ਪੰਜਾਬ ਸਭ ਤੋਂ ਪਹਿਲਾਂ ਵਿਰੋਧ ਕਰਦਾ ਸੀ।
ਹੂੰ। ਜੀ।
ਤੇ ਇਸ ਵਾਰ ਇਹੀ ਲੱਗਿਆ, ਸਾਡੇ ਲੀਡਰ ਇਹੀ ਲੱਗੇ ਨੇ ਕਿ ਪੰਜਾਬ ਮਰ ਚੁੱਕਾ, ਕੋਈ ਸਾਡਾ ਲੀਡਰ ਨਹੀਂ ਬੋਲਦਾ, ਇੱਕ ਦੂਜੇ ਨਕਲਾਂ ਲਾਈ ਜਾਂਦੇ ਨੇ।
ਹੂੰ।
ਯਾਰ ਗੱਲਾਂ ਕਰਨ ਵਾਲੀਆਂ ਨੇ, ਤੁਹਾਡੀ ਨਿਗਾਹ ਕਿੱਥੇ ਗਈ ਹੈ ਕਿ ਵਿਕ ਚੁੱਕੇ ਹੋ, ਕਿ ਪੰਜਾਬ ਵੇਚ ਦਿੱਤਾ ਤੁਸੀਂ ਲੋਕਾਂ ਨੇ।
ਹੂੰ। ਹੂੰ। ਜਾਂ ਈਡੀ ਦਾ ਤਾਂ ਨਹੀਂ ਖਤਰਾ ਕੋਈ?
ਹਾਂ, ਮੈਂ ਕਹਿੰਦਾ ਫਿਰ ਜ਼ਮੀਰ ਵਿਕੀ ਹੈ। ਜੇ ਤੁਸੀਂ ਗਲਤ ਕੰਮ, ਕੁੱਤੇ ਕੰਮ ਕੀਤੇ ਨੇ ਤੇ ਉਹ ਤੁਸੀਂ ਡਰੇ ਹੋਏ ਹੋ।
ਹੂੰ।
ਕਿਉਂ ਲੀਡਰ ਨਹੀਂ ਕੋਈ ਬੋਲਦਾ ਪੰਜਾਬ ਦਾ?
ਹੂੰ।
ਦੂਜੀ ਦੂਜੀ ਸਟੇਟ ਨੂੰ ਛੱਡੋ, ਕੱਲੀ ਮਮਤਾ ਬੈਨਰਜੀ ਬੋਲ ਰਹੀ, ਯੂਪੀ ਬੋਲਣ ਲੱਗ ਗਿਆ, ਤੁਸੀਂ ਕਿਉਂ ਨਹੀਂ ਬੋਲਦੇ? ਇਟ ਮੇ ਤੁਹਾਡੇ ਚ ਤੁਹਾਡੇ ਚ ਗਲਤ ਕੰਮ ਤੁਸੀਂ ਕੀਤੇ ਨੇ, ਤੁਸੀਂ ਡਰੇ ਹੋਏ ਹੋ, ਤੁਸੀਂ ਫਰੋਡੀ ਆਦਮੀ ਹੋ।
ਹੂੰ। ਹੂੰ। ਹੂੰ।
ਸੋ ਪੰਜਾਬ ਪਹਿਲੀ ਵਾਰ ਹੋਇਆ ਇੰਨੇ ਸਾਲਾਂ ਦੇ ਅੰਦਰ ਪੰਜਾਬ ਨੇ ਸਰੈਂਡਰ ਕਰਕੇ ਰੱਖਤਾ ਸਾਡੇ ਲੀਡਰਾਂ।
ਜੀ, ਬਹੁਤ ਬਹੁਤ ਧੰਨਵਾਦ ਜੀ।